ਸਤਿ ਸ਼੍ਰੀ ਅਕਾਲ ਜੀ, punjabi daak 5 ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। mahakumbh ਪ੍ਰਯਾਗਰਾਜ ਵਿੱਚ ਹੋਏ ਇਸ ਮੇਲੇ ਦੀ ਚਰਚਾ ਕਾਫੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹੀ ਤੇ ਆਉਣ ਵਾਲੇ ਇਸ ਮੇਲੇ ਦੇ ਵਿੱਚ ਕਾਫੀ ਲੋਕਾਂ ਦੀ ਵੀ ਚਰਚਾ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਹੋਈ। mahakumbh ਤੋਂ ਵਾਇਰਲ ਹੋਈ monalisa ਨੇ ਆਪਣੀ ਸਫਲਤਾ ਦਾ ਸਭ ਤੋਂ ਛੋਟਾ ਰਸਤਾ ਤੈਅ ਕੀਤਾ ਸੀ ਕਿ mahakumbh ਦੇ ਵਿੱਚ ਵੇਚਣ ਵਾਲੇ ਰੁਦਰਾਕਸ਼ ਦੀਆਂ ਮਾਲਾਂ ਦੀ ਇੱਕ ਕੁੜੀ monalisa ਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਪਿਛਲੇ ਮਹੀਨਿਆਂ ਤੋਂ ਵਾਇਰਲ ਹੋ ਰਹੀ ਹੈ ਤੇ ਇੱਕ ਸੈਲੀਬ੍ਰਿਟੀ ਤੋਂ ਘੱਟ ਨਹੀਂ। monalisa ਨੂੰ ਨਿਰਦੇਸ਼ਕ ਸਨੋਜ ਮਿਸ਼ਰਾ ਦੀ ਫਿਲਮ ਵਿੱਚ ਕਾਸਟ ਕੀਤਾ ਗਿਆ ਤੇ ਉਹਨਾਂ ਨੇ ਉਸ ਨੂੰ ਇੱਕ ਮਸ਼ਹੂਰ ਹਸਤੀ ਬਣਾ ਦਿੱਤਾ। ਨਿਰਦੇਸ਼ਕ manoj mishra ਖੁਦ monalisa ਨੂੰ ਕਈ ਸਮਾਗਮਾਂ ਵਿੱਚ ਲੈ ਕੇ ਗਏ। ਸ਼ਿਵਰਾਤਰੀ ਤੇ monalisa ਨੂੰ ਦੇਖਣ ਲਈ ਦੂਰ-ਦੂਰ ਤੋਂ ਲੋਕ ਆਏ, ਜਿੱਥੋਂ ਦੇ ਵਿੱਚ ਨੇਪਾਲ ਦੇ ਵੀ ਲੋਕ ਕਾਫੀ ਜ਼ਿਆਦਾ ਸ਼ਾਮਲ ਸੀਗੇ। monalisa ਦਾ ਫਿਲਮੀ ਕਰੀਅਰ ਹਜੇ ਸ਼ੁਰੂ ਹੀ ਹੋਣਾ ਸੀਗਾ ਕਿ ਉਸ ਤੋਂ ਪਹਿਲਾਂ ਹੀ ਡਗਮਗਾਉਂਦਾ ਨਜ਼ਰ ਆ ਰਿਹਾ ਹੈ। ਨਿਰਦੇਸ਼ਕ ਸਨੋਜ ਮਿਸ਼ਰਾ, ਜਿਨ੍ਹਾਂ ਨੇ ਆਪਣੀ ਫਿਲਮ ਮਨੀਪੁਰ ਫਾਈਲਜ਼ ਵਿੱਚ monalisa ਨੂੰ ਕਾਸਟ ਕੀਤਾ ਸੀ, ਤਿਹਾੜ ਜੇਲ੍ਹ ਦੇ ਵਿੱਚ ਅੱਜ ਕੱਲ੍ਹ ਦੇ ਆਪਣੇ ਦਿਨ ਉਹ ਕੱਢ ਰਹੇ ਨੇ। ਵਕੀਲ ਸਨੋਜ ਮਿਸ਼ਰਾ ਨੇ ਖੁਲਾਸਾ ਕੀਤਾ ਕਿ ਜੇਲ੍ਹ ਵਿੱਚ ਨਿਰਦੇਸ਼ਕ ਦੀ ਜਾਨ ਨੂੰ ਵੀ ਖਤਰਾ ਹੈ। ਤੁਹਾਨੂੰ ਦੱਸ ਦਈਏ ਕਿ monalisa ਦੇ ਜਿਹੜੇ ਨਿਰਦੇਸ਼ਕ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਸਨੋਜ ਮਿਸ਼ਰਾ ਨੇ ਆਪਣੀ ਆਉਣ ਵਾਲੀ ਫਿਲਮ ਦੀ ਮਨੀਪੁਰ ਫਾਈਲਜ਼ ਵਿੱਚ ਕਾਸਟ ਕੀਤਾ ਸੀ। ਇਹ ਖਬਰ ਸੀ ਜਿਸ ਨੇ monalisa ਨੂੰ ਫਿਲਮੀ ਦੁਨੀਆ ਦੇ ਵਿੱਚ ਆਉਣ ਲਈ ਮਜਬੂਰ ਕੀਤਾ। ਸਨੋਜ ਮਿਸ਼ਰਾ ਖੁਦ monalisa ਦੇ ਨਾਲ ਕਈ ਸਮਾਗਮਾਂ ਅਤੇ ਹਵਾਈ ਅੱਡੇ ਉੱਤੇ ਦੇਖੇ ਗਏ। monalisa ਜੋ ਸੜਕਾਂ ਤੋਂ ਉੱਠ ਕੇ ਆਲੀਸ਼ਾਨ ਹੋਟਲਾਂ ਦੇ ਵਿੱਚ ਘੁੰਮਦੀ ਹੈ, ਦਾ ਕਰੀਅਰ ਹੁਣ ਸ਼ੁਰੂ ਹੋਣ ਤੋਂ ਪਹਿਲਾਂ ਹੀ ਡਿੱਗਦਾ ਨਜ਼ਰ ਆ ਰਿਹਾ ਹੈ। monalisa ਦੇ ਨਿਰਦੇਸ਼ਕ ਸਨੋਜ ਮਿਸ਼ਰਾ ਨੂੰ ਜੇਲ੍ਹ ਵਿੱਚ ਦਿਨ ਕੱਟਣੇ ਪੈ ਰਹੇ ਨੇ। ਹਾਲ ਹੀ ਵਿੱਚ ਹੀ ਇੱਕ ਮਹਿਲਾ ਨੇ ਸਨੋਜ ਮਿਸ਼ਰਾ ਤੇ ਬਲਾਤਕਾਰ ਦੇ ਦੋਸ਼ ਲਗਾਏ, ਜਿਸ ਤੋਂ ਬਾਅਦ ਸਨੋਜ ਮਿਸ਼ਰਾ ਨੂੰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸਨੋਜ ਮਿਸ਼ਰਾ ਤਿਹਾੜ ਜੇਲ੍ਹ ਵਿੱਚ ਆਪਣੇ ਦਿਨ ਕੱਟ ਰਹੇ ਨੇ। ਜਾਨ ਤੋਂ ਮਾਰਨ ਦਾ ਸਭ ਰਿਹਾ ਡਰ। ਮੀਡੀਆ ਰਿਪੋਰਟਾਂ ਅਨੁਸਾਰ ਹਾਲ ਵਿੱਚ ਸਨੋਜ ਮਿਸ਼ਰਾ ਦੇ ਵਕੀਲ ਏਪੀ ਸਿੰਘ ਨੇ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਇੱਕ ਚਿੱਠੀ ਪੱਤਰ ਲਿਖਿਆ। ਚਿੱਠੀ ਪੱਤਰ ਦੇ ਵਿੱਚ ਏਪੀ ਸਿੰਘ ਨੇ ਕਿਹਾ ਕਿ ਜੇਲ੍ਹ ਦੇ ਅੰਦਰ ਸਨੋਜ ਮਿਸ਼ਰਾ ਦੀ ਜਾਨ ਨੂੰ ਵੀ ਖਤਰਾ ਹੈ। ਇੱਥੇ ਅਪਰਾਧਿਕ ਪ੍ਰਵਿਰਤੀਆਂ ਵਾਲੇ ਕੁਝ ਲੋਕ ਸਨੋਜ ਮਿਸ਼ਰਾ ਤੋਂ ਪੈਸੇ ਦੇਣ ਦੇ ਲਈ ਦਬਾਅ ਪਾ ਰਹੇ ਨੇ। ਸਨੋਜ ਮਿਸ਼ਰਾ ਨੂੰ ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਦੱਸਦੀ ਕਿ ਸਨੋਜ ਮਿਸ਼ਰਾ ਪਹਿਲਾਂ ਵੀ ਆਪਣੀਆਂ ਪਿਛਲੀਆਂ ਫਿਲਮਾਂ ਦੇ ਨਿਰਮਾਤਾਵਾਂ ਨਾਲ ਟਕਰਾਅ ਵਿੱਚ ਰਹਿ ਗਏ ਨੇ। ਇਸ ਦੌਰਾਨ ਫਿਲਮ ਦੇ ਨਿਰਮਾਤਾ ਵਸੀਮ ਰਿਜ਼ਵੀ ਨੇ ਵੀ ਸਨੋਜ ਮਿਸ਼ਰਾ ਤੇ ਕਾਫੀ ਗੰਭੀਰ ਦੋਸ਼ ਲਗਾਏ ਸਨ, ਜਿਸ ਨੂੰ ਲੈ ਕੇ ਸਨੋਜ ਮਿਸ਼ਰਾ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਰਹੇ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ monalisa mahakumbh ਮੇਲੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ, ਉਸ ਦਾ ਫਿਲਮੀ ਕਰੀਅਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਡਗਮਗਾਉਂਦਾ ਨਜ਼ਰ ਆ ਰਿਹਾ ਹੈ? ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੀਆਂ ਪਿਕਸ, ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਦੇ ਨੇ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਲੋਕ ਦੂਰ ਦਰੇਡੇ ਤੋਂ ਆ ਕੇ ਉਹਨਾਂ ਨੂੰ ਵੇਖਣਾ ਚਾਹੁੰਦੇ ਨੇ, ਉਹਨਾਂ ਦੀਆਂ ਅੱਖਾਂ ਨੂੰ ਵੇਖਣਾ ਚਾਹੁੰਦੇ ਨੇ। ਤੁਸੀਂ ਇਸ ਤੋਂ ਕੀ ਸਮਝਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਦੇਖਦੇ ਰਹੋ punjabi daak 5। ਧੰਨਵਾਦ।